ਇਹ ਘਰਾਂ ਦੇ ਪਿੱਛੇ ਸਾਡੇ ਪਾਣੀ ਵਗ ਗਿਆ, ਫਸਲ ਸਾਡੀ ਬਰਬਾਦ ਹੋ ਗਈ, ਬੱਚੇ ਸਾਡੇ ਉਹ ਗਲਤ ਰਸਤੇ ਤੇ ਲੱਗੇ ਨੇ, ਕਿਸੇ ਦਾ ਆਸਰਾ ਨਹੀਂ।
ਤੁਹਾਡੇ ਵਰਗੇ ਪੁੱਤ ਆਉਂਦੇ, ਉਹਨਾਂ ਅਗਾੜੀ ਹੱਥ ਜੋੜੀ ਤੇ ਸਾਰੀ ਦਿਹਾੜੀ ਉੱਥੇ ਟਾਹਲੀ ਥੱਲੇ ਬੈਠੇ ਰਹੀਦਾ ਵੀ ਕੋਈ ਸਾਡੀ ਵੀ ਬਾਤ ਸੁਣਨ ਵਾਲਾ ਹੋਵੇ।
ਵੱਡੇ ਵੱਡੇ ਟਰੈਕਟਰ ਆ ਜੀ ਆਪਣੇ ਕੋਲੇ ਫੋਰ ਬਾਈ ਫੋਰ, ਪੰਜ ਕਿੱਲੇ ਪੈਲੀ ਆ ਬਾਪੂ ਦੀ, ਜਿਹਦੇ ਚੋਂ ਡੇਢ ਆਪਦੀ ਆ ਤੇ ਬਾਕੀ ਠੇਕੇ ਤੇ ਆ। ਇਹ ਬਾਪੂ ਦੀ ਆ ਕੇ ਬਾਂਹ ਜ਼ਰੂਰ ਫੜ ਲਿਓ ਯਾਰ।
ਪੰਜ ਏਕੜ ਕਣਕ ਬੀਜਣ ਵਾਸਤੇ ਬੀਜ, ਖਾਦ, ਦਵਾਈ ਦਾ ਪ੍ਰਬੰਧ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਆ। ਦਸ ਹਜ਼ਾਰ ਰੁਪਏ ਦਾ ਡੀਜ਼ਲ ਆ, ਪਰਚੀ ਇਹਨਾਂ ਨੂੰ ਦਿੰਦੇ ਆ। ਇਹ ਪੈਟਰੋਲ ਪੰਪ ਤੇ ਅਸੀਂ ਪੈਸੇ ਜਮ੍ਹਾਂ ਕਰਾਤੇ ਮਖੂ, ਇਹ ਜਦੋਂ ਜਾ ਕੇ ਉੱਥੇ ਮਰਜ਼ੀ ਆਪਣਾ ਤੇਲ ਪਵਾ ਸਕਦੇ ਨੇ।
ਲਓ ਬਾਪੂ,
ਇਹ ਪਰਿਵਾਰ ਦੀ ਸਟੋਰੀ ਵੇਖੀ ਸੀ prime Asia TV channel, ਤੁਹਾਡੇ ਚੈਨਲ ਤੇ ਦੇਖੀ ਸੀ।
ਬਿਲਕੁਲ ਅੱਜ ਹੌਸਲਾ ਹੋ ਗਿਆ ਫਿਰ
ਹਾਂ, ਹੌਸਲਾ ਹੋ ਗਿਆ, ਫੁੱਲ ਹੌਸਲਾ ਹੋ ਗਿਆ ਸਾਨੂੰ ਕਿ ਸਾਡੀ ਕਣਕ ਬੀਜੀ ਜਾਊਗੀ।
ਬੀਜੀ ਜਾਊਗੀ, ਨਹੀਂ ਤਾਂ ਅੱਗੇ ਨਹੀਂ ਤਾਂ ਹਾਂ।
ਹਾਂ, ਬੀਜੀ ਗਈ ਜੀ, ਬੀਜੀ ਗਈ ਸਮਝੋ, ਬੀਜੀ ਗਈ।
ਪਰਿਵਾਰ ਨੂੰ ਅਸੀਂ ਇੱਕ ਤਰ੍ਹਾਂ ਨਾਲ ਅਡਾਪਟ ਕਰ ਲਿਆ, ਕਿਉਂਕਿ ਇਹਨਾਂ ਦੇ ਹਾਲਾਤ ਵੇਖ ਕੇ ਸਾਡੇ ਮਨ ਦੇ ਵਿੱਚ ਵੀ ਇਹ ਸੀ ਯਾਰ ਇਹਨਾਂ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ। ਇਹ ਜਿੱਦਣ ਇਹਨਾਂ ਪੈਲੀ ਬੀਜਣੀ ਹੋਵੇ ਸਾਨੂੰ ਫੋਨ ਕਰਨਾ, ਅਸੀਂ ਟਰੈਕਟਰ ਭੇਜਾਂਗੇ।
ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਬੀਜ ਲੈ ਕੇ, ਕਣਕ ਲੈ ਕੇ ਸਾਡੇ ਕੋਲ ਪਹੁੰਚੇ, ਖਾਦ ਲੈ ਕੇ।
ਹੜ੍ਹਾਂ ਦੀ ਮਾਰ ਹੇਠ Punjab ਦਾ ਬਹੁਤਾ ਹਿੱਸਾ ਆਇਆ। ਜੇ ਇਸ ਏਰੀਏ ਦੀ ਗੱਲ ਕਰ ਲਈਏ ਤਾਂ ਇਹ ਉਹ ਏਰੀਆ ਹੈ ਜਿੱਥੇ ਤੁਸੀਂ ਬੇੜੀਆਂ ਦੀ ਰਾਹੀਂ ਆਉਂਦੇ ਸੀ। ਤਾਂ ਪੂਰੇ ਏਰੀਏ ਦੀ ਮੈਂ ਗੱਲ ਕਰਾਂ ਤਾਂ ਪੂਰਾ ਏਰੀਆ ਇਹ ਪਾਣੀ ਦੀ ਮਾਰ ਹੇਠ ਸੀ। ਬਹੁਤ ਲੋਕਾਂ ਦੇ ਘਰ ਉਜੜੇ, ਜ਼ਮੀਨਾਂ ਬਰਬਾਦ ਹੋ ਗਈਆਂ, ਕਿਉਂਕਿ ਜਿਹੜੇ ਆਹ ਦਿਨ ਹੁੰਦੇ ਆ ਨਾ, ਆਹ ਦਿਨ ਕਿਸਾਨ ਦੇ ਖੁਸ਼ੀ ਵਾਲੇ ਦਿਨ ਹੁੰਦੇ ਆ। ਉਹ ਤਾਂ ਹੁੰਦੇ ਆ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਝੋਨੇ ਦੀ ਵਢਾਈ ਸ਼ੁਰੂ ਹੋ ਜਾਂਦੀ ਹੈ, ਤਾਂ ਕਿਸਾਨ ਬੜੀ ਖੁਸ਼ੀ-ਖੁਸ਼ੀ ਆਪਣੀ ਫਸਲ ਹੈ ਜਿਹੜੀ ਉਹ ਮੰਡੀਆਂ ਦੇ ਵਿੱਚ ਲੈ ਕੇ ਜਾਂਦਾ ਹੈ। ਤਾਂ ਉਹ ਜਿਹੜੀ ਫਸਲ ਜਾਣੀ ਹੁੰਦੀ ਆ ਤਾਂ ਫਸਲ ਦੇ ਨਾਲ ਬਹੁਤ ਸਾਰੇ ਕਾਰਜ ਜੁੜੇ ਹੁੰਦੇ ਆ। ਉਹ ਜਿਹੜੇ ਕਾਰਜ ਹੁੰਦੇ ਆ, ਕੋਈ ਧੀ ਦਾ ਕਾਰਜ ਕਰਨਾ, ਕੋਈ ਪੁੱਤ ਦਾ ਕਾਰਜ ਕਰਨਾ, ਕੋਈ ਦਵਾਈ ਬੂਟੀ, ਕੋਈ ਘਰ ਦੀ ਛੱਤ ਬਦਲਣੀ, ਇਹ ਸਾਰੇ ਕਾਰਜ ਫਸਲ ਦੇ ਨਾਲ ਹੀ ਜੁੜੇ ਹੁੰਦੇ ਆ। ਪਰ ਇਹਨਾਂ ਦੇ ਸਾਰੇ ਜਿਹੜੇ ਸੁਪਨੇ ਸੀ ਉਹ ਇਸ ਹੜ੍ਹਾਂ ਦੇ ਵਿੱਚ ਰੁੜ ਗਏ। ਕਹਿੰਦੇ ਵੀ ਹੜ੍ਹਾਂ ਦੇ ਵਿੱਚ ਇਕੱਲੀਆਂ ਫਸਲਾਂ ਜਾਂ ਇਕੱਲੇ ਘਰ ਨਹੀਂ ਰੁੜੇ, ਉਹ ਸੁਪਨੇ ਬਹੁਤ ਰੁੜੇ। ਅੱਜ ਉਹ ਸੁਪਨੇ ਤਾਂ ਭਾਵੇਂ ਨਹੀਂ ਪੂਰੇ ਕੀਤੇ ਜਾ ਸਕਦੇ, ਪਰ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਅਗਲੀ ਇੱਕ ਆਸ ਜ਼ਰੂਰ ਦਿੱਤੀ ਜਾ ਸਕਦੀ ਹੈ। ਤਾਂ ਅੱਜ ਅਸੀਂ ਉਸ ਘਰ ਦੇ ਵਿੱਚ ਖੜ੍ਹੇ ਹਾਂ। ਕੁਝ ਦਿਨ ਪਹਿਲਾਂ ਇਸ ਘਰ ਦੇ ਵਿੱਚ ਇੱਕ ਸਟੋਰੀ ਕੀਤੀ ਤਾਂ ਇੱਕ ਪਰਿਵਾਰ ਹੈ ਜਿਹੜਾ, ਜਦੋਂ ਤੁਹਾਨੂੰ ਦੱਸਿਆ ਵੀ ਅਸੀਂ ਇੱਥੋਂ ਗੱਡੀ ਬੈਕ ਕਰ ਰਹੇ ਸੀ ਤਾਂ ਪਰਿਵਾਰ ਸਾਡੇ ਕੋਲ ਆਇਆ ਪਾਣੀ ਦੀ ਬੋਟਲ ਲੈ ਕੇ ਵੀ ਪਾਣੀ ਪੀ ਲਓ ਜੀ, ਗਰਮੀ ਬਹੁਤ ਸੀ। ਪਰ ਇਸ ਪਰਿਵਾਰ ਦੀ ਜਦੋਂ ਅਸੀਂ ਕਹਾਣੀ ਸੁਣੀ ਤਾਂ ਇਸ ਕਹਾਣੀ ਨੂੰ ਅਸੀਂ ਟੀਵੀ ਦੇ ਰਾਹੀਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ। ਜਦੋਂ ਲੈ ਕੇ ਆਏ ਤਾਂ ਬਹੁਤ ਸਾਰੇ ਸੱਜਣਾ ਨੇ ਇਸ ਕਹਾਣੀ ਨਾਲ ਜੁੜਨ ਦੀ ਕੋਸ਼ਿਸ਼ ਕੀਤੀ। ਪਰ ਇੱਕ ਉਸ ਤੋਂ ਵੱਖਰਾ ਗੱਲ ਇਹ ਆ ਵੀ ਦੂਰੋਂ ਤਾਂ ਜ਼ਰੂਰ ਬਹੁਤ ਸਾਰੇ ਲੋਕ ਜੁੜਨ ਦੀ ਕੋਸ਼ਿਸ਼ ਕਰਨ ਦੇ ਵਿੱਚ ਸੀਗੇ, ਪਰ ਇੱਕ ਨੇੜੇ ਦੇ ਲੋਕ ਕਹਿੰਦੇ ਨਾ, ਕਹਿੰਦਾ ਆਪਣੇ ਆਪਣਿਆਂ ਦੀ ਬਾਂਹ ਫੜ ਲੈਂਦੇ ਆ।
ਇੱਕ ਜੀਰੇ ਦੀ ਬਹੁਤ ਵਧੀਆ ਕਹਿ ਸਕਦੇ ਹਾਂ, ਇੱਕ ਕਹਿ ਸਕਦੇ ਹਾਂ ਸੰਸਥਾ ਹੈ ਤੇ ਉਹ ਇੱਕ ਕਲੱਬ ਹੈ ਜਿਹੜਾ ਕੁਦਰਤ ਨੂੰ ਪਿਆਰ ਕਰਦਾ ਹੈ। ਕਹਿੰਦੇ ਕੁਦਰਤ ਨੂੰ ਪਿਆਰ ਕਰਨ ਵਾਲੇ ਬਹੁਤ ਥੋੜ੍ਹੇ ਹੁੰਦੇ ਆ, ਆਪਣੇ ਆਪ 'ਚ ਤਾਂ ਬਹੁਤ ਚੀਜ਼ਾਂ ਨੂੰ ਪਿਆਰ ਕੀਤਾ ਜਾ ਸਕਦਾ। ਉਸ ਕਲੱਬ ਨੇ ਜਦੋਂ ਇਸ ਵੀਡੀਓ ਨੂੰ ਵੇਖਿਆ ਤਾਂ ਉਸ ਕਲੱਬ ਨੇ ਸੋਚਿਆ ਵੀ ਹੁਣ ਆਪਣਿਆਂ ਦੀ ਬਾਂਹ ਕਿਉਂ ਨਾ ਫੜੀ ਜਾਵੇ, ਜੇ ਪਰਮਾਤਮਾ ਨੇ ਕੁਛ ਦਿੱਤਾ ਹੈ ਤਾਂ ਉਸ ਨੂੰ ਵੰਡ ਕੇ ਕਿਉਂ ਨਾ ਖਾਧਾ ਜਾਵੇ। ਤਾਂ ਜੋ ਪੂਰਾ ਕਲੱਬ ਹੈ ਜਿਹੜਾ ਇਕੱਠਾ ਹੋ ਕੇ ਇਸ ਘਰ ਦੇ ਵਿੱਚ ਪਹੁੰਚਿਆ, ਉਹਨਾਂ ਨੇ ਇਸ ਘਰ ਦੀ ਕਹਿ ਸਕਦੇ ਹਾਂ ਬਾਂਹ ਫੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਬਾਪੂ ਜੀ ਨੇ ਰੋਂਦੇ ਹੋਏ ਮੰਗਿਆ ਕੀ ਸੀ? ਕਹਿੰਦੇ ਵੀ ਸਾਡੀ ਫਸਲ ਜਿਹੜੀ ਕਣਕ ਦੀ ਆ ਉਹਦੀ ਬਿਜਾਈ ਹੋ ਜਾਵੇ ਤਾਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੁਛ ਨਾ ਕੁਛ ਸੁਖਾਲੇ ਹੋ ਜਾਵਾਂਗੇ। ਤਾਂ ਉਹਨਾਂ ਦੇ ਲਈ ਅੱਜ ਡੀ ਏ ਪੀ ਦੀ ਖਾਦ ਤੇ ਨਾਲ ਬੀਜ ਜਿਹੜਾ ਕਣਕ ਦਾ ਹੁੰਦਾ ਹੈਗਾ, ਵਧੀਆ ਬੀਜ ਹੈ, ਕਿਉਂਕਿ ਇੱਕ ਬ੍ਰਾਂਡ ਹੈ, ਕਿਉਂਕਿ ਕਿਉਂਕਿ ਬਹੁਤ ਸਾਰੀ ਜਿਹੜੀ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਵੀ ਜੇ ਅਗਰ ਇਸ ਤਰ੍ਹਾਂ ਦੇ ਬੀਜ ਦਿੱਤੇ ਜਾਣਗੇ ਤਾਂ ਕਹਿੰਦੇ ਉਹਦੇ ਨਾਲ ਇਹ ਕੰਪਨੀਆਂ ਤੋਂ ਸਰਟੀਫਾਈਡ ਸਰਟੀਫਾਈਡ ਬੀਜ ਨੇ, ਇਹਨਾਂ ਦੇ ਨਾਲ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਇਹਨਾਂ ਦੀ ਜਿਹੜਾ ਕਣਕ ਦੀ ਬਿਜਾਈ ਹੋ ਜੂਗੀ। ਤਾਂ ਬਾਪੂ ਜੀ ਹੁਣ ਉਸ ਟਾਈਮ ਅੱਖਾਂ ਦੇ ਵਿੱਚ ਅੱਥਰੂ ਲੈ ਕੇ ਬੋਲੇ ਸੀ ਵੀ ਸਾਡੀ ਬਾਂਹ ਫੜ ਲਓ, ਜੇ ਸਾਡੀ ਬਾਂਹ ਫੜ ਲਓਗੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ। ਬਾਪੂ ਜੀ ਅੱਜ ਆਪਣਿਆਂ ਨੇ ਆਪਣਿਆਂ ਦੀ ਬਾਂਹ ਫੜਨ ਵਾਸਤੇ ਤੁਹਾਡੇ ਘਰ, ਕਹਿੰਦੇ ਹੁੰਦੇ ਵੀ ਜ਼ਖਮ ਹੁੰਦਾ ਨਾ ਜੇ ਉਹਦੇ ਤੇ ਮੱਲਮ ਲੱਗ ਜੇ ਤਾਂ ਕਹਿੰਦੇ ਇੱਕ ਆਸਰਾ ਜਿਹਾ ਬਣ ਜਾਂਦਾ।
ਹਾਂਜੀ,
ਅੱਜ ਇਹ ਵੀਰ ਤੁਹਾਡੇ ਆਸਰੇ ਦੇ ਲਈ ਤੁਹਾਡੇ ਕੋਲੇ ਪਹੁੰਚੇ ਹੈ, ਕਿਵੇਂ ਲੱਗਿਆ?
ਬਹੁਤ ਸਾਨੂੰ ਜੀ ਵਧੀਆ ਲੱਗਿਆ।
ਹੂੰ
ਬੀ ਆ ਗਿਆ ਸਮਝੋ ਸਾਡੇ ਕਣਕ ਵਿੱਚ।
ਬਾਪੂ ਜੀ ਹੁਣ ਅੱਜ ਫਿਰ ਦੇਖੋ ਭਾਵੇਂ ਭਾਵੁਕ ਹੋ ਰਹੇ ਹੋ, ਪਰ ਲੱਗਦਾ ਕਿਤੇ ਨਾ ਕਿਤੇ ਵੀ ਜੇ ਇਹਨਾਂ ਵੀਰਾਂ ਨੇ ਅੱਜ ਆ ਕੇ ਇਸ ਤਰ੍ਹਾਂ ਬਾਂਹ ਫੜ ਲਈ ਤਾਂ ਆਉਣ ਵਾਲਾ ਸਮਾਂ ਹੋਰ ਸੁਖਾਲਾ ਹੋ।
ਹਾਂ, ਹੋਰ ਸੁਖਾਲਾ ਹੋ ਜਾਊਗਾ ਸਾਨੂੰ, ਕਣਕ ਬੀਜੀ ਜਾਊਗੀ ਤੇ ਅਸੀਂ ਸੌਖੇ ਹੋ ਜਾਵਾਂਗੇ।
ਹੂੰ
ਇਹਨਾਂ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਬੀਜ ਲੈ ਕੇ, ਕਣਕ ਲੈ ਕੇ ਸਾਡੇ ਕੋਲ ਪਹੁੰਚੇ, ਖਾਦ ਲੈ ਕੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹੂੰ ਹੂੰ ਹੂੰ
ਇਸੇ ਤਰ੍ਹਾਂ ਸਾਡੀ ਇਹ ਜੇ ਕਣਕ ਪੱਕਦੇ ਤਾਂ ਬਾਂਹ ਫੜਦੇ ਰਹਿਣਗੇ ਤੇ ਅਸੀਂ ਬਿਲਕੁਲ ਠੀਕ ਹੋ ਜਾਵਾਂਗੇ।
ਹੂੰ ਹੂੰ ਬਾਪੂ ਜਿਵੇਂ ਜਿਵੇਂ ਫਸਲ ਸਾਰੀ ਰੁੜ ਗਈ ਸੀਗੀ ਤਾਂ ਲੱਗਦਾ ਸੀ ਵੀ ਆਉਣ ਵਾਲਾ ਸਮਾਂ ਤਾਂ ਬਹੁਤ ਔਖਾ ਹੋ ਜਾਣਾ।
ਹਾਂਜੀ ਹਾਂਜੀ, ਬੜਾ ਔਖਾ ਹੈ ਜੀ, ਬਹੁਤ ਔਖਾ ਹੈ।
ਹੂੰ
ਦਵਾਈ ਲੈਣ ਨੂੰ ਪੈਸਾ ਨਹੀਂ ਹੈਗਾ ਸਾਡੇ ਕੋਲ, ਤੇ ਹੁਣ ਤਾਂ ਦਵਾਈਆਂ ਵੀ ਸਾਨੂੰ ਬਹੁਤ ਮਿਲਦੀਆਂ ਰਹੀਆਂ ਹੈ।
ਹਾਂ ਹਾਂ ਹੂੰ
ਰਾਸ਼ਨ ਪੱਠਾ ਸਾਨੂੰ ਮਿਲ ਗਿਆ ਵਾਧੂ, ਬੀ ਖਾਦ ਸੀ ਸਾਨੂੰ ਬੀ ਖਾਦ ਦੀ ਜ਼ਰੂਰਤ ਸੀ, ਮਿਲ ਗਈ ਆ।
ਹੂੰ ਹੂੰ
ਤੇ ਬਾਕੀ ਭੈਣ ਭਰਾਵਾਂ ਨੇ ਸਾਡੀ ਬਹੁਤ ਬਾਂਹ ਫੜੀ ਆ, ਬਹੁਤ ਬਹੁਤ ਧੰਨਵਾਦੀ ਇਹਨਾਂ ਦੇ, ਜਿਵੇਂ ਨਾ ਸਾਡੀ ਬਾਂਹ ਫੜੀ ਆ।
ਹੂੰ ਹੂੰ
ਇਸ ਤਰ੍ਹਾਂ ਤੁਹਾਨੂੰ ਅਸੀਂ ਕੋਠੇ ਵਿਖਾਏ ਸੀ ਕਿ ਜਿਵੇਂ ਪਿਛਲੇ ਬੰਨੇ ਪੰਦਰਾਂ ਦਿਨ ਪਾਣੀ ਵਗਿਆ ਤੇ ਪਾਟੇ ਆ, ਜੇ ਕੋਈ ਸਹਾਇਤਾ ਕਰੇ ਸਾਡੀ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਬਿਲਕੁਲ। ਹੂੰ ਬਾਪੂ ਜਿਵੇਂ ਜਿਵੇਂ ਕਣਕ ਦੀ ਬਿਜਾਈ ਦੀ ਗੱਲ ਕਰੀਏ ਤਾਂ ਬਹੁਤ ਔਖਾ ਹੁੰਦਾ, ਕਹਿੰਦੇ ਜਦੋਂ ਕਹਿੰਦੇ ਨੇ ਨਾ ਵੀ ਪੱਕੀ ਪਕਾਈ ਫਸਲ ਵਿੱਚ ਵਾਹੁਣੀ ਪੈ ਜੇ, ਹੁਣ ਆਹ ਤੁਹਾਡੀ ਪੱਕੀ ਫਸਲ ਸੀ ਤੇ ਹੁਣ ਇਹ ਵਾਹੁਣੀ ਪੈਣੀ ਆ, ਤਾਂ ਤਾਂ ਇੱਕ ਵਾਰ ਤਾਂ ਦਿਲ ਦੇ ਵਿੱਚੋਂ ਚੱਲਦਾ ਹੁੰਦਾ ਸੀ ਵੀ ਉਹ ਸਦਰਾਂ ਸਾਰੀਆਂ ਹੀ ਰੁੜੀਆਂ ਨੇ।
ਹਾਂਜੀ, ਪੱਕੀ ਆਈ ਵੀ। ਹਾਂਜੀ, ਰੋਣ ਨਿਕਲਦਾ ਜੀ ਵੇਖ ਕੇ। ਹਾਂ, ਅਸੀਂ ਤਾਂ ਜਾਂਦੇ ਬਹੁਤ ਘੱਟ ਆ ਖੇਤ।
ਅੱਛਾ, ਖੇਤ ਜਾਣ ਜੀ ਨਹੀਂ ਕਰਦਾ ਜਾਣ ਨੂੰ?
ਨਹੀਂ,
ਤਾਂ ਹੁਣ ਇਹ ਤਾਂ ਫਿਰ ਹੁਣ ਬੀ ਵਗੈਰਾ ਆ ਗਿਆ ਤਾਂ ਹੁਣ ਤਾਂ ਤਿਆਰੀ ਕਰਨੀ ਪੈਣੀ ਹੈ ਵਾਹਣ ਦੀ।
ਤਿਆਰੀ ਕਰਾਂਗੇ ਜੀ, ਤਿਆਰੀ। ਭੈਣ ਭਰਾਵਾਂ ਸਾਡੀ ਬਾਂਹ ਫੜੀ ਆ, ਹੁਣ ਅਸੀਂ ਤਿਆਰੀ ਕਰਾਂਗੇ।
ਹੂੰ ਅੱਜ ਹੌਸਲਾ ਹੋ ਗਿਆ ਫਿਰ?
ਹਾਂ, ਹੌਸਲਾ ਹੋ ਗਿਆ, ਫੁੱਲ ਹੌਸਲਾ ਹੋ ਗਿਆ ਸਾਨੂੰ ਵੀ ਸਾਡੀ ਕਣਕ ਬੀਜੀ ਜਾਊਗੀ।
ਹਾਂ, ਬੀਜੀ ਜਾਊਗੀ, ਨਹੀਂ ਤਾਂ ਅੱਗੇ ਨਹੀਂ ਤਾਂ।
ਹਾਂ, ਬੀਜੀ ਗਈ ਜੀ, ਬੀਜੀ ਗਈ ਸਮਝੋ, ਬੀਜੀ ਗਈ।
ਹਾਂ, ਅੱਛਾ,
ਹਾਂ, ਹੁਣ ਕੋਈ ਭੈਣ ਭਰਾ ਕੋਈ ਟਰੈਕਟਰ ਲੈ ਆਊਗਾ, ਕੋਈ ਸਾਡੀ ਬਾਂਹ ਫੜੂਗਾ, ਵਾਹ ਦੂਗਾ, ਬੀ ਖਾਦ ਆ ਗਿਆ ਤੇ ਸਾਨੂੰ ਅੱਧਿਓਂ ਜ਼ਿਆਦਾ ਸਾਡੀ ਬੀਜੀ ਗਈ ਅੱਜ।
ਹਾਂ ਹਾਂ ਹਾਂ, ਅੱਛਾ,
ਹਾਂ,
ਵਿਆਹੀ ਸਾਡੀ ਹੋ ਗਈ ਸਮਝੋ।
ਅੱਛਾ, ਇਹਦੇ ਨਾਲ ਹੌਸਲਾ ਹੋ ਗਿਆ।
ਹਾਂ, ਹੌਸਲਾ ਹੋ ਗਿਆ।
ਅੱਜ ਤੁਹਾਡੇ ਚਿਹਰੇ ਤੋਂ ਲੱਗਦਾ ਵੀ ਕੁਛ ਨਾ ਕੁਛ, ਕਿਉਂਕਿ ਉਸ ਦਿਨ ਚਿਹਰੇ ਮੁਰਝਾਏ ਹੋਏ ਸੀ, ਅੱਜ ਹੌਸਲੇ ਵਾਲੇ ਲੱਗ ਰਹੇ ਆ।
ਹਾਂ ਹਾਂ, ਉਹ ਦਿਨ ਸਾਡੇ ਕੋਲ ਕੋਈ ਨਹੀਂ ਸੀ ਆਇਆ ਜੀ।
ਅੱਛਾ
ਹਾਂ, ਕੋਈ ਉਹ ਸਾਡੇ ਕੋਲ ਮਤਲਬ ਸੌਦਾ ਪੱਤਾ ਜ਼ਰੂਰ ਆਉਂਦਾ ਸੀ, ਚਾਰ ਪੱਠਾ ਆਉਂਦਾ ਸੀ, ਬਾਕੀ ਐਸੇ ਤਾਲਾ ਕੋਈ ਨਹੀਂ ਸਾਡੇ ਕੋਲ ਹਾਂ ਕਰਦਾ ਵੀ ਤੁਹਾਨੂੰ ਬੀਜ ਦਿਆਂਗੇ ਜਾਂ ਖਾਦ ਦਿਆਂਗੇ, ਇਹ ਕਿਸੇ ਨਹੀਂ ਆਖਿਆ। ਇਹ ਭਾਜੀ ਉਹਨਾਂ ਨੇ ਸਾਡੀ ਬਾਂਹ ਫੜੀ ਆ, ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਤੇ ਗਾਂਹ ਵੀ ਸਾਡੀ ਇਹ ਬਾਂਹ ਜੇ ਫੜਨਗੇ ਕਣਕ ਪੱਕਦਾ ਤਾਂ ਹੀ ਤੇ ਅਸੀਂ ਬਿਲਕੁਲ ਕਾਮਯਾਬ ਹੋ ਜਾਵਾਂਗੇ।
ਮਾਤਾ, ਮਾਤਾ ਅੱਜ ਹੌਸਲਾ ਹੋਇਆ, ਭਰਾ ਆਏ ਨੇ, ਕਿਉਂਕਿ ਇਹ ਇਹ ਬਹੁਤ ਵੱਡਾ ਹੌਸਲਾ ਹੁੰਦਾ। ਕਹਿੰਦੇ ਜਦੋਂ ਕਿਸੇ ਦਾ ਕੋਈ ਆ ਕੇ ਇਨ ਦੁੱਖ ਦੀ ਘੜੀ ਦੇ ਵਿੱਚ ਕਹਿੰਦੇ ਦੁੱਖ ਵੰਡਾਉਣ ਨਾਲ ਅੱਧਾ ਹੋ ਜਾਂਦਾ।
ਹਾਂਜੀ,
ਤਾਂ ਅੱਜ ਲੱਗਦਾ ਕਿਤੇ ਨਾ ਕਿਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੁਬਾਰਾ ਗੁਜ਼ਾਰਾ ਉਹ ਚੱਲ ਜੂਗਾ।
ਹਾਂਜੀ, ਅਸੀਂ ਜਿੱਦਣ ਦਾ ਵੀਰ ਜੀ ਦਾ ਫੋਨ ਆਉਂਦਾ ਸੀ ਨਾ, ਸਾਨੂੰ ਉਦਣ ਦਾ ਹੀ ਬੜਾ ਹੌਸਲਾ ਸੀ।
ਹੂੰ
ਆਂਦੇ ਸੀ ਵੀ ਤੁਹਾਡੀ ਖਬਰ ਸਾਡੇ ਕੋਲੇ ਪਹੁੰਚੀ ਆ,
ਹੂੰ
ਇਹ ਭਾਜੀ ਜੀਰੇ ਵਾਲੇ ਫੋਨ ਲਾਉਂਦੇ ਸੀ।
ਤੇ ਉਦਣ ਦਾ ਦਿਲ ਨੂੰ ਹੁੰਦਾ ਸੀ।
ਹੂੰ
ਅਸੀਂ ਆਖਿਆ ਵੀ ਸ਼ੁਕਰ ਆ ਸਾਨੂੰ ਖਾਦ ਵੀ ਮਿਲ ਜੂਗਾ, ਸਾਨੂੰ ਤੇਲ ਮਿਲ ਜੂ ਤੇ ਆਪਣੀ ਵਿਆਹੀ ਹੋ ਜੂ।
ਹਾਂ,
ਮੈਂ ਜਥੇਦਾਰ ਨੂੰ ਵੀ ਆਖਿਆ, ਮੈਂ ਆਖਿਆ ਵੀ ਵੀਰ ਜੀ ਦਾ ਇਸ ਤਰ੍ਹਾਂ ਫੋਨ ਆਉਂਦਾ ਹੈ, ਆਪਣੀ ਖਬਰ ਗਈ ਹੋਈ ਉਹਨਾਂ ਕੋਲੇ।
ਹੂੰ
ਤੇ ਅੱਜ ਸਾਨੂੰ ਬੜਾ ਹੌਸਲਾ ਹੋਇਆ। ਫਿਰ ਤਾਂ ਸਾਨੂੰ ਦੋ ਤਿੰਨ ਵਾਰੀ ਫੋਨ ਆਇਆ, ਸਾਨੂੰ ਬੜੀ ਮਨ ਨੂੰ ਖੁਸ਼ੀ ਵੀ ਹੁੰਦੀ ਸੀ ਵੀ
ਆਹ ਬਿਲਕੁਲ।
ਇਹ ਤਾਂ ਇਹ ਤਾਂ ਜਦੋਂ ਤੁਸੀਂ ਰੁਕ ਗਏ ਸੀ ਨਾ ਉੱਥੇ,
ਸ਼ੁਕਰ ਆ ਸਾਡੀ ਕਣਕ ਬੀਜੀ ਜਾਣੀ ਆ।
ਹਾਂ,
ਉਦੋਂ ਮੈਨੂੰ ਆਂਹਦੇ ਸੀ ਮੋਟਰਸਾਈਕਲ ਲੈ ਕੇ ਜਾ।
ਅੱਛਾ ਅੱਛਾ, ਹਾਂ, ਬੜਾ ਚਾਅ ਹੁੰਦਾ ਵੀ ਕਿਤੇ ਪਿੱਛੇ ਨਾ ਵੰਡਿਆ ਜਾਏ।
ਮੈਂ ਵੀ ਨਹੀਂ, ਜੇ ਆਪਣੇ ਕਰਮਾਂ 'ਚ ਹੋਇਆ ਨਾ ਤੇ ਆ ਜਾਊਗਾ। ਇਹਨਾਂ ਨੂੰ ਇਹ ਵੀ ਪਿੱਛੇ ਨਾ ਵੰਡਿਆ ਜਾਵੇ, ਪਿੱਛੇ ਨਾ। ਮਾਂ ਵੀ ਜੇ ਆਪਣੇ ਕਰਮਾਂ 'ਚ ਹੋਇਆ ਤੇ ਆਪਣੇ ਕੋਲ ਜ਼ਰੂਰ ਪਹੁੰਚੂਗਾ। ਮੈਂ ਅੱਗੋਂ ਦੀ ਜਾਣਾ, ਭਾਜੀ ਉਹਨਾਂ ਦਾ ਫੋਨ ਆਉਣ ਡਿਆ ਵੀ ਤੇਰੇ ਕੋਲ ਅਸੀਂ ਪਹੁੰਚਾਂਗੇ, ਤੇ ਪਹੁੰਚਣਗੇ।
ਬਿਲਕੁਲ ਜੀ ਮਾਤਾ।
ਬਾਕੀ ਆਪਾਂ ਅਜੇ ਵੀ ਨਹੀਂ ਸਮਾਨ ਨਹੀਂ ਰੱਖਿਆ ਅੰਦਰ, ਕਮਰਾ ਤੁਸੀਂ ਵੇਖ ਕੇ ਗਏ ਜੇ, ਤੇ ਉਹ ਨਹੀਂ ਅਜੇ ਰੱਖਦੇ।
ਉਹ ਤੁਹਾਨੂੰ ਵਿਖਾਏ ਉਦੋਂ ਤੇਰਾਂ ਆਈਆਂ
ਅਸੀਂ ਆਨੇ ਵੀ ਜਿਵੇਂ ਜਿਵੇਂ ਧੁੱਪ ਪੈਂਦੀ
ਚਲੋ ਮਾਤਾ, ਜੇ ਜੇ ਇਹ ਬਿਜਾਈ ਹੋਗੀ ਤਾਂ ਬਾਬਾ ਕੀ ਪਤਾ ਮਿਹਰ ਕਰਦੇ, ਫਸਲ ਹੀ ਚੰਗੀ ਹੋ ਜਾਏ।
ਕਰ ਦੂਗਾ ਜੀ, ਕਿਰਪਾ ਕਰੂਗਾ ਗੁਰੂ।
ਇੰਨੇ ਇੰਨੇ ਹੀ ਸਾਨੂੰ ਬੜੀ ਧੰਨਵਾਦ ਆ।
ਬਹੁਤ ਧੰਨਵਾਦ ਆ
ਅਸੀਂ ਆਨੇ ਸਾਡੀ ਕਣਕ ਬੀਜੀ ਜਾਣੀ, ਸਾਨੂੰ ਇੰਨਾ ਹੀ ਬੜਾ ਧੰਨਵਾਦ ਆ।
ਹੂੰ ਨਹੀਂ ਤਾਂ ਔਖਾ ਹੋ ਜਾਣਾ ਸੀ ਮੈਨੂੰ ਲੱਗਦਾ ਬੀਜਣਾ ਇਸ ਵਾਰ।
ਸਾਨੂੰ ਅਜੇ ਹਾਂ ਨਹੀਂ ਹੋਈ ਕਿ ਖਾਦ ਬੀਜ ਦੀ ਕਿਤੇ ਹਾਂ ਨਹੀਂ।
ਵੀ ਜੀ, ਆਉਣਾ ਹੀ ਨਹੀਂਗਾ। ਇਹ ਕਿੰਨੇ ਕਿੰਨੇ ਦੀ ਬੋਰੀ ਖਾਦ ਦੀ ਭਾਜੀ ਨੂੰ ਪਤਾ, ਅਸੀਂ ਹਰ ਵਾਰੀ ਲਿਆਉਣੇ, ਅਠਾਰਾਂ ਸਤਾਰਾਂ ਦੀ ਬੋਰੀ ਪੈਂਦੀ ਆ, ਤੇ ਨਾਲ ਬੀਜ ਦਾ ਤੋੜਾ ਜਿਹੜਾ ਸਤਾਰਾਂ ਅਠਾਰਾਂ ਦਾ ਤੋੜਾ, ਖਾਦ ਦਾ ਕਿੱਥੋਂ ਲੈ ਆਵਾਂਗੇ?
ਹਾਂ ਹਾਂ ਬਿਲਕੁਲ ਬਿਲਕੁਲ।
ਮਿਲਦੀ ਨਹੀਂ ਖਾਦ।
ਸਾਡੇ ਕੋਲੇ ਤਾਂ ਮੰਨ ਲਓ ਹੁਣ ਅਜੇ ਇਸ ਟਾਈਮ ਤੇ
ਵੀ ਵੀ ਜੇ ਮੈਨੂੰ ਲੱਗਦਾ ਤੁਸੀਂ ਪੰਜ ਕਿੱਲੇ ਬੀਜਣੇ ਹੋ ਤਾਂ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਇਆ ਤੁਹਾਨੂੰ ਚਾਹੀਦਾ ਹੋਣਾ ਸੀ ਪਹਿਲਾਂ।
ਕਿੱਥੋਂ ਲਿਆਵਾਂਗੇ ਜੀ? ਚਾਲੀ ਹਜ਼ਾਰ ਰੁਪਇਆ ਨੂੰ ਆੜ੍ਹਤੀਆ ਨਹੀਂ ਦਊਗਾ। ਜੋ ਲੱਖ ਲੱਖ ਰੁਪਇਆ ਫੜ ਕੇ ਤਾਂ ਅਸੀਂ ਅੱਗੇ ਝੋਨੇ ਤੇ ਖਰਚਾ ਲਾ ਕੇ ਬੈਠੇ ਆ, ਤੇ ਝੋਨਾ ਮਰ ਗਿਆ, ਤੇ ਆੜ੍ਹਤੀਆ ਨੂੰ ਚਾਲੀ ਹਜ਼ਾਰ ਕਿੱਥੋਂ ਦਊਗਾ ਬੀਜ ਲਿਆਉਣ ਨੂੰ?
ਹਾਂ, ਅੱਛਾ, ਹਾਂ
ਹੁਣ ਸਾਡੀਆਂ ਸਕਾਇਟੀਆਂ ਤਰਨ ਵਾਲੀਆਂ ਕਿੱਥੋਂ ਤਾਰਾਂਗੇ ਅਸੀਂ? ਉੱਦਾਂ ਅਸੀਂ ਤਾਰਨੀਆਂ ਨਹੀਂ, ਖਾਦ ਸਾਨੂੰ ਉਹਨਾਂ ਦੇਣੀ ਨਹੀਂ ਸਰਕਾਰ ਨੇ।
ਹੂੰ
ਤਾਰਾਂਗੇ ਤੇ ਦੇਣਗੇ, ਉਹ ਤੋਂ ਤਰਨੀਆਂ ਨਹੀਂ।
ਭੁੱਲਰ ਸਾਹਿਬ, ਇਹ ਜਿਹੜਾ ਸਮਾਂ ਹੈ ਨਾ, ਇਹ ਸਮਾਂ ਕਹਿੰਦੇ ਵੀ ਬਹੁਤ ਭਾਵੁਕ ਭਰਿਆ ਸਮਾਂ ਹੁੰਦਾ। ਕਹਿੰਦੇ ਵੀ ਹੱਥ ਅੱਡਣਾ ਬਹੁਤ ਔਖਾ ਹੋ ਜਾਂਦਾ ਹੈ, ਕਹਿਣਾ ਸੌਖਾ ਹੈ ਪਰ ਹੱਥ ਅੱਡਣਾ ਬਹੁਤ ਔਖਾ ਹੁੰਦਾ। ਪਰ ਅੱਜ ਜਦੋਂ ਤੁਸੀਂ ਇਸ ਪਰਿਵਾਰ ਕੋਲੇ ਪਹੁੰਚੇ ਹੋ ਤਾਂ ਦਿਲ ਨੂੰ ਸੰਤੁਸ਼ਟੀ ਜੀ ਮਿਲਦੀ ਹੋਣੀ ਹੈ ਵੀ ਕੁਝ ਚੰਗਾ ਕਰਕੇ ਚੱਲੇ ਆ, ਕੁਝ ਚੰਗੇ ਨੂੰ ਆਏ ਆ।
ਅਸੀਂ ਜੀ ਪ੍ਰਕਿਰਤੀ ਕਲੱਬ ਜੀਰਾ ਵੱਲੋਂ ਉੱਥੇ ਵਾਤਾਵਰਨ ਤੇ ਕੰਮ ਕਰ ਰਹੇ ਹਾਂ, ਲੇਕਿਨ ਜਦੋਂ ਦੇ ਹੜ੍ਹ ਆਏ ਨੇ ਅਸੀਂ ਇਹ ਆਪਦੇ ਭਰਾਵਾਂ ਦੀ ਅੱਜ ਅਸੀਂ ਪੰਜਵੀਂ ਖੇਪ ਲੈ ਕੇ ਜਿਹੜੀ ਹੈ ਉਹ ਹੜ੍ਹ ਪੀੜਤ ਰਾਹਤ ਆਏ ਹਾਂ।
ਤੇ ਉਹਦੇ ਵਿੱਚ ਅਸੀਂ ਨਾ ਇਹ ਇਹ ਪਰਿਵਾਰ ਦੀ ਸਟੋਰੀ ਵੇਖੀ ਸੀ, Prime Asia TV ਚੈਨਲ, ਤੁਹਾਡੇ ਚੈਨਲ ਤੇ ਦੇਖੀ ਸੀ, ਤੇ ਉਦੋਂ ਸਾਡੇ ਮਨ 'ਚ ਅਸੀਂ ਸਾਰੇ ਦੋਸਤਾਂ ਨੇ ਸਲਾਹ ਕੀਤੀ, ਯਾਰ ਕਿਉਂ ਨਾ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਅਸੀਂ ਜਿੱਥੇ ਹੋਰ ਪਰਿਵਾਰ ਹੈ, ਇਸ ਤੋਂ ਇਲਾਵਾ ਅੱਜ ਅਸੀਂ ਇੱਕੀ ਪਰਿਵਾਰਾਂ ਦੀ ਹੋਰ ਸਹਾਇਤਾ ਕੀਤੀ ਹੈ, ਬੀਜ ਤੇ ਖਾਦ ਔਰ ਦਵਾਈ ਉਹਨਾਂ ਨੂੰ ਦਿੱਤੀ ਹੈ। ਲੇਕਿਨ ਇਹ ਪਰਿਵਾਰ ਨੂੰ ਅਸੀਂ ਇੱਕ ਤਰ੍ਹਾਂ ਨਾਲ ਅਡਾਪਟ ਕਰ ਲਿਆ, ਕਿਉਂਕਿ ਇਹਨਾਂ ਦੇ ਹਾਲਾਤ ਵੇਖ ਕੇ ਸਾਡੇ ਮਨ ਦੇ ਵਿੱਚ ਵੀ ਇਹ ਸੀ, ਯਾਰ ਇਹਨਾਂ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ। ਅੱਜ ਅਸੀਂ ਇਹਨਾਂ ਨੂੰ ਜਿੱਥੇ ਇਹ ਇਹਨਾਂ ਦੀ ਕਣਕ ਪੰਜ ਏਕੜ ਕਣਕ ਬੀਜਣ ਵਾਸਤੇ ਬੀਜ, ਖਾਦ, ਦਵਾਈ ਦਾ ਪ੍ਰਬੰਧ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਹਾਂ, ਦਵਾਈ ਵੀ ਦੇ ਕੇ ਚੱਲੇ ਹਾਂ। ਉੱਥੇ ਬੀਜਣ ਵਾਸਤੇ ਇਹਨਾਂ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਸਾਨੂੰ ਡੀਜ਼ਲ ਦੇ ਦਿਓ। ਇਹ ਭੈਣ ਜੀ ਭਾਵੁਕ ਹੋ ਰਹੇ ਨੇ ਬਹੁਤ।
ਬਿਲਕੁਲ
ਕੋਈ ਗੱਲ ਨਹੀਂ ਭੈਣ ਜੀ, ਭਾਵੁਕ ਹੋਣ ਦੀ ਕੋਈ ਲੋੜ ਨਹੀਂ। ਤੇ ਅਸੀਂ ਇਹ ਇਹ ਜਿਹੜਾ ਨਾ ਤਕਰੀਬਨ ਦਸ ਹਜ਼ਾਰ ਰੁਪਏ ਦਾ ਡੀਜ਼ਲ ਆ, ਪਰਚੀ ਇਹਨਾਂ ਨੂੰ ਦਿੰਦੇ ਆ। ਇਹ ਪੈਟਰੋਲ ਪੰਪ ਤੇ ਅਸੀਂ ਪੈਸੇ ਜਮ੍ਹਾਂ ਕਰਾਤੇ ਮਖੂ, ਇਹ ਜਦੋਂ ਜਾ ਕੇ ਉੱਥੇ ਮਰਜ਼ੀ ਆਪਣਾ ਤੇਲ ਪਵਾ ਸਕਦੇ ਨੇ।
ਲਓ ਬਾਪੂ, ਹੋਰ ਵੀ ਹੋ ਗਿਆ ਨਾਲ ਹੁਣ ਵੀ ਤੇ ਰੇ ਵਾਲੇ ਪਾਸਿਓਂ।
ਤੇ ਅੱਗੇ ਮੈਂ ਅੱਗੇ ਮੈਂ ਤੁਹਾਡੇ ਇੱਕ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਹੁਣ ਸਾਡਾ ਡੀਜ਼ਲ ਵੀ ਆ ਗਿਆ, ਬੀ ਖਾਦ ਵੀ ਆ ਗਿਆ ਤੇ ਟਰੈਕਟਰ ਸਾਨੂੰ ਮਿਲ ਜੂਗਾ। ਅਸੀਂ ਕਿਸੇ ਰਿਸ਼ਤੇਦਾਰ ਦਾ।
ਮੈਂ ਇੱਕ ਐਡ ਕਰਨੀ ਚਾਹਾਂਗਾ। ਇਹ ਕਹਿ ਰਹੇ ਨੇ ਬੀਜ ਆ ਗਿਆ, ਖਾਦ ਆ ਗਈ, ਤੇਲ ਆ ਗਿਆ ਤੇ ਟਰੈਕਟਰ ਵੀ ਆ ਜਾਏਗਾ। ਮੈਂ ਕਹਿੰਦਾ ਇਹ ਜਿੱਦਣ ਇਹਨਾਂ ਪੈਲੀ ਬੀਜਣੀ ਹੋਵੇ ਸਾਨੂੰ ਫੋਨ ਕਰਨਾ, ਅਸੀਂ ਟਰੈਕਟਰ ਭੇਜਾਂਗੇ।
ਵਾਹ,
ਸੱਤ ਵਜੇ ਠੀਕ ਹੈ।
ਅਸੀਂ ਟਰੈਕਟਰ ਭੇਜਾਂਗੇ ਔਰ ਇਹਨਾਂ ਦੀ ਕਣਕ ਜਿਹੜੀ ਉਹ ਬਿਜਾਵਾਂਗੇ ਔਰ ਇੱਕ
ਬਿਲਕੁਲ।
ਬੋਲੇ ਸੋ ਨਿਹਾਲ।
ਰੁਪਈਆ
ਜਕਾਰੇ ਲੱਗਣ ਲੱਗੇ ਜੀ, ਕਹਿੰਦੇ ਜਦੋਂ ਜਕਾਰੇ ਲੱਗ ਜਾਣ ਤਾਂ ਸਾਰਾ ਕੁਝ ਹੀ ਕਹਿੰਦੇ ਸਕਸੈਸ ਹੋ ਜਾਂਦਾ।
ਸਕਸੈਸ ਜੀ ਤੁਹਾਡੀ ਜੇ ਵੇਖੋ ਆਪਣੀ ਨੀਤ ਸਾਫ਼ ਚਾਹੀਦੀ।
ਬਿਲਕੁਲ
ਅਸੀਂ ਜਿਸ ਮਿਸ਼ਨ ਤੇ ਚੱਲਦੇ ਹਾਂ ਉਹਨੂੰ ਆਪਣੇ ਮਨ ਤੇ ਸਾਫ਼ ਮਨ ਨਾਲ ਚੱਲੋ। ਜੇ ਇਹਨਾਂ ਭਰਾਵਾਂ ਦੀ ਕੋਈ ਅੱਜ ਇਹਦੇ ਤੋਂ ਇਲਾਵਾ ਅਸੀਂ ਇੱਕੀ ਪਰਿਵਾਰਾਂ ਦੀ ਹੋਰ ਸਹਾਇਤਾ ਕਰ ਰਹੇ ਹਾਂ, ਉਹਨਾਂ ਨੂੰ ਵੀ ਉਹਨਾਂ ਦੇ ਪਤਾ ਨਹੀਂ ਮਨ ਨੂੰ ਕਿੰਨੀ ਉਹਨਾਂ ਸਾਨੂੰ ਕਿੰਨੀਆਂ ਅਸੀਸਾਂ ਦਿੱਤੀਆਂ।
ਬਿਲਕੁਲ ਜੀ,
ਜਿਵੇਂ ਵੀਰ ਜੀ ਆ ਭੈਣ ਜੀ ਸਾਡੇ ਵਿਚਾਰੇ ਭਾਵੁਕ ਹੋ ਰਹੇ ਨੇ ਔਰ ਉਹਨਾਂ ਦੇ ਮਨ ਦੇ ਵਿੱਚੋਂ ਧੁਰ ਮਨ ਚੋਂ ਸਾਡੇ ਪ੍ਰਤੀ ਅਸੀਸਾਂ ਨੇ।
ਬਿਲਕੁਲ। ਇਹ ਤਾਂ ਕਹਿੰਦੇ ਵੀ ਕਹਿੰਦੇ ਵੀ ਜੇਕਰ ਨਾ ਤੁਸੀਂ ਬਾਂਹ ਫੜਦੇ ਤਾਂ ਕਹਿੰਦੇ ਕਣਕ ਬੀਜੀ ਨਹੀਂ ਜਾਣੀ ਸੀ, ਹਾਲਾਤ ਉਵੇਂ ਹੀ ਰਹਿ ਜਾਣੇ।
ਚਲੋ ਇਹ ਤਾਂ ਵੇਖੋ ਜੀ ਅਕਾਲ ਪੁਰਖ ਹੈ, ਉਹ ਕੋਈ ਨਾ ਕੋਈ ਉਹਨਾਂ ਨੇ ਹੋਰ ਹਵੀਲਾ ਵਸੀਲਾ ਬਣਾ ਦੇਣਾ ਸੀ। ਇਹ ਸੇਵਾ ਸਾਡੇ ਲੇਖੇ ਲਾਉਣੀ ਸੀ ਪ੍ਰਮਾਤਮਾ ਨੇ।
ਬਿਲਕੁਲ
ਸਾਡੇ ਆ ਸਾਰੇ ਸਾਥੀ ਜਿਹੜੇ ਨੇ, ਅਸੀਂ ਇੱਥੇ ਆਏ ਹਾਂ, ਅਸੀਂ ਇਹਨਾਂ ਦੇ ਹਾਲਾਤ ਵੇਖੇ ਨੇ, ਅਸੀਂ ਤੁਹਾਡੀ ਵੀਡੀਓ ਰਾਹੀਂ ਵੇਖ ਕੇ ਤੇ ਇਹਨਾਂ ਦੇ ਨਾਲ ਜੁੜੇ। ਇਹਨਾਂ ਨੂੰ ਮੈਂ ਵਾਰ-ਵਾਰ ਫੋਨ ਕਰਦਾ ਰਿਹਾ ਔਰ ਇਹਨਾਂ ਨੂੰ ਹੌਸਲਾ ਦਿੰਦਾ ਰਿਹਾ, ਤੁਸੀਂ ਘਬਰਾਉਣਾ ਨਹੀਂ।
ਹਾਂ ਕਰਦੇ,
ਬਸ ਅੱਜ ਇਹਨਾਂ ਨੇ ਇਹ ਕਿਹਾ ਵੀ ਸਾਡੇ ਕੋਲ ਟਰੈਕਟਰ ਹੋਵੇ, ਟਰੈਕਟਰ ਵੀ ਅਸੀਂ ਭੇਜਾਂਗੇ।
ਠੀਕ ਆ ਜੀ।
ਹਾਂਜੀ।
ਅੱਜ ਦਿਲ ਨੂੰ ਸੰਤੁਸ਼ਟੀ ਮਿਲੀ ਜਦੋਂ ਇੱਥੋਂ ਗੱਡੀਆਂ ਮੁੜੀਆਂ ਨਾ, ਤਾਂ ਕਹਿੰਦੇ ਇਹਨਾਂ ਦੇ ਚਿਹਰਿਆਂ ਦੇ ਉੱਪਰ ਕਹਿੰਦੇ ਇੱਕ ਤਰ੍ਹਾਂ ਦੀ ਖੁਸ਼ੀ ਜੀ ਆ ਗਈ ਵੀ ਯਾਰ ਅੱਜ ਗੱਡੀ ਮੁੜ ਗਈ ਤਾਂ ਕੀ ਪਤਾ ਸਾਡੀ ਬਾਂਹ ਫੜੀ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਮਨ ਨੂੰ ਬੜੀ ਸ਼ਾਂਤੀ ਹੁੰਦੀ ਜਦੋਂ ਕਿਸੇ ਭੈਣ ਭਰਾ ਦੀ ਮਦਦ ਕਰੀਏ।
ਹੂੰ
ਗੁਰੂ ਨਾਨਕ ਪਾਤਸ਼ਾਹ ਕਰਾਉਂਦੇ ਰਹਿਣ ਦਾਤਾ।
ਬਿਲਕੁਲ। ਕਹਿੰਦੇ ਬਾਬੇ ਨਾਨਕ ਦੇ ਗੱਲੇ ਤਾਂ ਹਮੇਸ਼ਾ ਹੀ ਖੁੱਲੇ ਸੀ, ਤੇ ਬਾਬੇ ਨਾਨਕ ਨੇ ਤਾਂ ਆਪਾਂ ਨੂੰ ਵਾਰੀ ਇਹੋ ਜਿਹਾ ਦੇਤਾ, ਕਹਿੰਦਾ ਵੀ ਤੁਹਾਡੇ ਗੱਲੇ ਖੁੱਲੇ ਹੀ ਆ ਤੇ ਜੇਕਰ ਤੁਸੀਂ ਐਂ ਵੰਡਦੇ ਰਹੋਗੇ ਤਾਂ ਤੁਹਾਡੇ ਗੱਲੇ ਭਰੇ ਹੀ ਰਹਿਣੇ।
ਬਿਲਕੁਲ ਬਿਲਕੁਲ, ਗੁਰੂ ਨਾਨਕ ਪਾਤਸ਼ਾਹ ਕਰਨ ਕਰਾਉਣ ਵਾਲੇ ਜੀ, ਉਹ ਕਿਸੇ ਦੇ ਵਿੱਚ ਹੋ ਕੇ ਵਸਦੇ ਆ ਤੇ ਉਹੀ ਕਰਾਉਂਦੇ ਆ।
ਬਿਲਕੁਲ ਬਿਲਕੁਲ।
ਅੱਜ ਜਦੋਂ ਪਰਿਵਾਰ ਦੇ ਹਾਲਾਤ ਵੇਖੇ ਤਾਂ ਲੱਗਦਾ ਹੋਊ ਵੀ ਜਦੋਂ ਇੱਥੇ ਪਾਣੀ ਪਾਣੀ ਚਾਰੇ ਪਾਸੇ ਦਿਸਦਾ ਸੀ, ਕੁਝ ਦਿਖਦਾ ਹੀ ਹੋਰ ਨਹੀਂ ਸੀ।
ਅੱਗੇ ਅਸੀਂ ਆਏ ਸੀ ਇੱਥੇ, ਹਰਾ ਏਰੀਆ ਵੇਖ ਕੇ ਗਏ ਆ, ਬੜਾ ਮਾੜਾ ਹਾਲ ਸੀ।
ਜੀ, ਬਿਲਕੁਲ ਜੀ,
ਹੁਣ ਤਾਂ ਚਲੋ ਪੈਲੀਆਂ ਵਾਹੁਣ ਵਾਲੀਆਂ ਬਣ ਗਈਆਂ, ਵਗ ਜਾਣੀਆਂ, ਕਣਕਾਂ ਬੀਜੀਆਂ ਜਾਣੀਆਂ।
ਹੂੰ, ਬਿਲਕੁਲ।
ਹਾਂਜੀ, ਹੁਣ ਝੋਟਾ ਪਾਣੀ ਦਾ ਪਾਣੀ ਰਹਿ ਗਿਆ।
ਸਰਦਾਰ ਸਾਹਿਬ, ਭਾਵੁਕ ਵਾਲੇ ਪਲ ਕਹਿੰਦੇ, ਭਾਵੁਕ ਵਾਲੇ ਪਲਾਂ ਦੇ ਵਿੱਚ ਕਹਿੰਦੇ ਕਿਸੇ ਨੂੰ ਖੁਸ਼ੀ ਵੰਡਣੀ ਬਹੁਤ ਹੀ ਕਹਿੰਦੇ ਪਰਮਾਤਮਾ ਦੀ ਦਇਆ ਹੁੰਦੀ ਹੈ, ਤੇ ਅੱਜ ਤੁਸੀਂ ਖੁਸ਼ੀਆਂ ਵੰਡਣ ਆਏ ਹੋ।
ਹਾਂਜੀ, ਖੁਸ਼ੀ ਆਈ ਸੀ। ਪਹਿਲਾਂ ਆਇਆ ਆਏ ਸੀ, ਬਹੁਤ ਹਾਲਾਤ ਮਾੜੇ ਵੇਖੇ ਇੱਥੇ, ਝੋਨੇ ਗਲੇ ਪਏ ਸੀਗੇ। ਤੁਹਾਡੀ ਵੀਡੀਓ ਵੇਖੀ, ਵੇਖ ਕੇ ਫਿਰ ਭੁੱਲਰ ਸਾਹਿਬ ਨੇ ਕਿਹਾ ਜੀ ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਆ।
ਬਿਲਕੁਲ।
ਅਸੀਂ ਕਿਹਾ ਜੀ ਤੁਹਾਡੇ ਨਾਲ ਜੋ ਸਹਿਮਤ ਹਾਂ, ਚਲੋ ਮੈਂ ਤੁਹਾਨੂੰ ਅਸੀਂ ਤੁਹਾਡੇ ਨਾਲ ਜਾਵਾਂਗੇ ਜੀ।
ਕਹਿੰਦੇ ਦਸਵੰਧ ਸਹੀ ਥਾਂ ਤੇ ਲੱਗ ਜੇ, ਸਹੀ ਜਗ੍ਹਾ ਤੇ ਆ ਜੇ ਨਾ, ਕਹਿੰਦੇ ਸੰਤੁਸ਼ਟੀ ਜੀ ਮਿਲ ਜਾਂਦੀ।
ਹਾਂਜੀ, ਸੰਤੁਸ਼ਟੀ ਮਿਲਦੀ ਹੈ ਸਾਨੂੰ, ਮਿਲੀ ਸੰਤੁਸ਼ਟੀ, ਅੱਜ ਮਿਲ ਗਈ ਸੰਤੁਸ਼ਟੀ ਸਾਨੂੰ ਜੀ। ਸਹੀ ਜਗ੍ਹਾ ਤੇ ਸ- ਅਸੀਂ ਪਹੁੰਚ ਗਏ ਤੁਹਾਡੀ ਖਬਰ ਵੇਖ ਕੇ ਹੀ।
ਬਿਲਕੁਲ। ਤਾਂ ਜਦੋਂ ਬੱਚਿਆਂ ਨੂੰ ਕਿਹਾ ਹੋਣਾ ਵੀ ਅਸੀਂ ਉਧਰ ਚੱਲੇ ਆ ਮਦਦ ਕਰਨ, ਤਾਂ ਬੱਚਿਆਂ ਨੇ ਵੀ ਪੂਰਾ ਹੌਸਲਾ ਦਿੱਤਾ ਹੋਣਾ ਘਰੋਂ।
ਬੱਚੇ ਵੀ ਹਾਂਜੀ, ਹੌਸਲਾ ਦਿੱਤਾ ਬੱਚਿਆਂ ਨੇ ਵੀ। ਹਾਂਜੀ, ਬੱਚੇ ਜਾਓ ਸੇਵਾ ਦੇ ਵਿੱਚ ਪਛਾਣ ਨਾ ਰਹੋ, ਸੇਵਾ 'ਚ ਅਸੀਂ ਸਦਾ ਹਾਜ਼ਰ ਹਾਂ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਜੀ,
ਅਸੀਂ ਤਾਂ ਦੋ ਮਹੀਨੇ ਤੋਂ ਸੇਵਾ ਕਰਦੇ ਆ ਰਹੇ ਹਾਂ ਜੀ, ਸੇਵਾ ਤੋਂ ਨਹੀਂ ਭੱਜਦੇ ਅਸੀਂ। ਪੂਰੀ ਪਰਿਵਾਰ ਦੀ ਮਦਦ, ਟਰੈਕਟਰ ਸਾਹਿਬ ਵੀ ਲੈ ਕੇ
ਬਿਲਕੁਲ।
ਬੇੜੀ ਤੇ ਗੇੜਾ ਕੱਢ ਕੇ ਗਏ ਸੀ।
ਅੱਛਾ ਜੀ, ਬੇੜੀ ਤੇ ਆਏ ਸੀ ਤੁਸੀਂ?
ਹਾਂਜੀ ਹਾਂਜੀ, ਬੇੜੀ ਤੇ।
ਤਾਂ ਬੜੀਆਂ ਲਿਸਟਾਂ ਨੇ ਜੀ, ਹੁਣ ਘਰ ਘਰ ਜਾ ਕੇ ਇਸੇ ਤਰ੍ਹਾਂ ਵੰਡ ਕਰਨੀ ਹੈ ਜੀ ਲਿਸਟਾਂ ਦੀ
ਹਾਂਜੀ,
ਹਾਂਜੀ ਹਾਂਜੀ, ਹਰੇਕ ਘਰ ਦੇ 'ਚ ਅਸੀਂ ਜਾਣਾ ਤੇ ਜਿਸ ਹਿਸਾਬ ਨਾਲ ਲਿਸਟ ਬਣੀ ਆ ਉਹਦੇ ਆਧਾਰ ਤੇ ਅਸੀਂ ਹਰੇਕ ਪਰਿਵਾਰ ਨੂੰ ਖਾਦ ਦੀਆਂ ਬੋਰੀਆਂ ਤੇ ਦੂਸਰਾ ਬੀ, ਦਵਾਈ, ਇਹ ਸਾਰਾ ਮਤਲਬ ਉਸੇ ਹਿਸਾਬ ਨਾਲ ਦੇਣੀ ਹੈ।
ਡਿਊਟੀ ਤੁਹਾਡੇ। ਹੂੰ ਹੂੰ ਜੀ, ਹੂੰ। ਅੱਛਾ, ਪਹਿਲਾਂ ਸਰਵੇ ਕੀਤਾ ਗਿਆ ਜੀ ਤੁਹਾਡੇ ਵੱਲੋਂ
ਜਿਸ ਹਿਸਾਬ ਨਾਲ
ਸਰਵੇ
ਪੂਰਾ?
ਪਹਿਲਾਂ ਅਸੀਂ ਸਾਰਿਆਂ ਦਾ ਸਰਵੇ ਕੀਤਾ, ਸਰਵਿਸ ਕਰਨ ਤੋਂ ਬਾਅਦ ਫਾਰਮ ਫਿਲ ਕਰਕੇ ਉਸ ਤੋਂ ਬਾਅਦ ਅਸੀਂ ਹੁਣ ਅੱਜ ਆਏ ਹਾਂ ਇਹਨਾਂ ਨੂੰ ਜੋ
ਆ ਫਾਰਮ ਭਰੇ ਜੀ, ਸਰਵੇ ਬਕਾਇਦਾ ਕੀਤਾ।
ਬਿਲਕੁਲ
ਫਾਰਮ ਦੇ ਮੁਤਾਬਕ ਨਾ ਜੋ ਜਿਹੜੀ ਚੀਜ਼ ਅਸੀਂ ਲਿਖੀ ਸੀ ਤੇ ਉਸ ਹਿਸਾਬ ਨਾਲ ਅਸੀਂ ਵੰਡ ਰਹੇ ਹਾਂ।
ਬਿਲਕੁਲ। ਕਹਿੰਦੇ ਵੀਡੀਓ ਵੇਖਣਾ ਅਲੱਗ ਗੱਲ ਹੈ, ਜਦੋਂ ਜ਼ਮੀਨੀ ਪੱਧਰ ਤੇ ਆਉਨੇ ਆ ਉਹ ਚੀਜ਼ਾਂ ਕੁਝ ਹੋਰ ਪਤਾ ਲੱਗਦੀਆਂ ਨੇ।
ਹਾਂਜੀ ਬਿਲਕੁਲ ਜੀ, ਜਦੋਂ ਤੁਸੀਂ ਮਤਲਬ ਇੱਥੇ ਆਉਂਦੇ ਹਾਲਾਤ, ਅਸੀਂ ਅੱਜ ਪੰਜਵੀਂ ਵਾਰ ਤਾਂ ਰਾਹਤ ਵੰਡਣ ਆਏ ਆ। ਉਸ ਤੋਂ ਪਹਿਲਾਂ, ਉਸ ਤੋਂ ਇਲਾਵਾ ਅਸੀਂ ਦੋ ਵਾਰੀ ਸਰਵੇ ਕਰਨ ਵੀ ਆਏ ਇੱਥੇ। ਸਰਵੇ ਘਰ ਘਰ ਜਾ ਕੇ, ਆਹ ਦੇਖੋ ਅਸੀਂ ਲੋਕਾਂ ਦੇ ਫਾਰਮ ਭਰੇ ਨੇ ਬਕਾਇਦਾ। ਇਹ ਇਹ ਤੁਹਾਨੂੰ ਦਿਖਾਵਾਂਗੇ ਉਹਦੇ ਵਿੱਚ ਕਿੰਨੀ ਜ਼ਮੀਨ ਹੈ, ਕਿ ਇੱਕ ਆਦਮੀ ਕੋਲ ਇੱਕ ਕਿੱਲਾ, ਸੱਤ ਕਿੱਲੇ ਠੇਕੇ ਦੇ, ਕਿਸੇ ਕੋਲ ਦੋ ਕਿੱਲੇ ਆ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਤਿੰਨ ਕਿੱਲੇ ਤੱਕ ਜੋ ਜ਼ਿਮੀਂਦਾਰ ਹੈਗਾ ਉਹਨਾਂ ਸਾਰਿਆਂ ਦੀ, ਇਹ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਪੰਜ ਕਿੱਲੇ ਵਾਲੇ ਨੇ, ਲੇਕਿਨ ਇਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਅਡਾਪਟ ਕੀਤਾ,
ਬਿਲਕੁਲ ਬਿਲਕੁਲ। ਡੇਢ ਕਿੱਲਾ ਇਹਨਾਂ ਦਾ ਆਪਦਾ, ਬਾਕੀ ਠੇਕੇ ਤੇ ਹੈ।
ਬਾਕੀ ਠੇਕੇ ਤੇ, ਲੇਕਿਨ ਅਸੀਂ ਇਹਨਾਂ ਨੂੰ ਪੰਜ ਕਿੱਲਿਆਂ ਦਾ ਬੀਜ ਤੇ ਖਾਦ, ਦਵਾਈ ਤੇ ਡੀਜ਼ਲ, ਔਰ ਇਹਨਾਂ ਨੇ ਹੁਣ ਟਰੈਕਟਰ ਦੀ ਮੰਗ ਕੀਤੀ, ਅਸੀਂ ਟਰੈਕਟਰ ਵੀ ਭੇਜਾਂਗੇ ਤੇ ਇਹਨਾਂ ਵਾਸਤੇ।
ਬਹੁਤ ਬਹੁਤ ਧੰਨਵਾਦ। ਤਾਂ ਮਾਤਾ ਹੁਣ ਰੋਣਾ ਨਹੀਂ, ਇਹ ਕਹਿੰਦੇ ਵੀ ਹੁਣ ਤੁਹਾਡੇ ਨਾਲ ਹੈ।
ਠੀਕ ਹੈ ਹਨ, ਹੁਣ ਨਹੀਂ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ,
ਹੁਣ ਤਾਂ ਦਿਲ ਨੂੰ ਸ਼ਾਂਤੀ ਹੋ ਗਈ
ਹਾਂ, ਹੌਸਲਾ ਹੋ ਗਿਆ ਸਾਨੂੰ।
ਹਾਂ, ਬਿਲਕੁਲ
ਵੀ ਸਾਡੀ ਕਣਕ ਬੀਜੀ ਜਾਣੀ ਆ। ਸਾਨੂੰ ਇੰਨਾ ਹੀ ਸੀ ਵੀ ਸਾਡੀ ਫਸਲ ਬੀਜੀ ਜਾਊਗੀ ਤੇ ਚਲੋ ਬਾਕੀ ਤਾਂ ਤੁਹਾਨੂੰ ਹਾਲਾਤ ਸਾਰੇ ਦੱਸੇ ਹੋਏ ਆ।
ਬਿਲਕੁਲ ਬਿਲਕੁਲ। ਤਾਂ ਅੱਜ ਦੀ ਜਿਹੜੀ ਕਹਿੰਦੇ ਹੁੰਦੇ ਆ ਨਾ ਵੀ ਸਾਨੂੰ ਵੀ ਸੰਤੁਸ਼ਟੀ ਮਿਲੀ, ਕਹਿੰਦੇ ਸਾਡਾ ਵੀ ਆਉਣਾ ਸਕਸੈਸ ਹੋ ਗਿਆ, ਕਿਉਂਕਿ ਖਬਰਾਂ ਅਸੀਂ ਵੀ ਬਹੁਤ ਕਰਦੇ ਹਾਂ, ਸਾਰਾ ਦਿਨ ਤੁਹਾਨੂੰ ਖਬਰਾਂ ਦਿਖਾਉਂਦੇ ਹਾਂ, ਸਾਰਾ ਦਿਨ ਤੁਹਾਡੇ ਨਾਲ ਜੁੜਦੇ ਹਾਂ, ਪਰ ਕੁਝ ਖਬਰਾਂ ਐਸੀਆਂ ਹੁੰਦੀਆਂ ਨੇ ਸਾਡੇ ਵਾਸਤੇ ਵੀ ਕਰਨੀਆਂ ਔਖੀਆਂ ਹੋ ਜਾਂਦੀਆਂ।
ਤੇ।
ਜਦੋਂ ਅਸੀਂ ਮਾਤਾ ਦੇ ਨਾਲ ਗੱਲ ਕਰਦੇ ਸੀ ਨਾ, ਤਾਂ ਸਾਡਾ ਵੀ ਅੰਦਰੋਂ ਸਭ ਕੁਝ ਹਿੱਲ ਜਾਂਦਾ ਸੀ ਵੀ ਗੱਲ ਕਰੀਏ ਤਾਂ ਮਾਤਾ ਨਾਲ ਕਿਵੇਂ ਕਰੀਏ, ਕਿਉਂਕਿ ਹਜੇ ਵੀ ਸਮਾਨ ਘਰ ਤੋਂ ਬਾਹਰ ਪਿਆ, ਧੁੱਪਾਂ ਨੇ, ਬਾਰਿਸ਼ ਹੈ, ਉਹ ਸਭ ਕੁਝ ਚੱਲ ਰਿਹਾ, ਪਰ ਸਮਾਨ ਘਰ ਤੋਂ ਬਾਹਰ ਪਿਆ ਹੈ ਕਿਉਂਕਿ ਹਾਲਾਤ ਹਜੇ ਵੀ ਉਸ ਤਰ੍ਹਾਂ ਬੱਤਰ ਨੇ। ਪਰ ਅੱਜ ਇਹ ਵੀਰ ਆਏ ਨੇ, ਇਹਨਾਂ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ, ਬਾਂਹ ਫੜੀ ਗਈ ਹੈ। ਤਾਂ ਬਾਂਹ ਵੀ ਜਿਹੜੀ ਉਹ ਤਾਂ ਫੜੀ ਗਈ ਕਿਉਂਕਿ ਇਹਨਾਂ ਨੇ ਆਖਿਆ ਸੀ, ਮੰਗ ਕੀਤੀ ਸੀ ਵੀ ਜੇ ਸਾਡੀ ਬਾਂਹ ਫੜਨੀ ਹੈ ਤਾਂ ਸਾਡੀ ਫਸਲ ਦੀ ਬਿਜਾਈ ਕਰਵਾ ਦਿਓ। ਤਾਂ ਹੁਣ ਇਹਨਾਂ ਦੀ ਫਸਲ ਦੀ ਬਿਜਾਈ ਹੋ ਜਾਣੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪਰਮਾਤਮਾ ਮਿਹਰ ਕਰੇਗਾ ਤਾਂ ਚੰਗੀ ਫਸਲ ਹੋ ਜੂ, ਤਾਂ ਲੱਗਦਾ ਵੀ ਕਿਤੇ ਨਾ ਕਿਤੇ ਇਹਨਾਂ ਦਾ ਵੀ ਆਸਰਾ ਬਣ ਜਾਏਗਾ, ਇਹਨਾਂ ਨੂੰ ਵੀ ਹੌਸਲਾ ਉਹ ਹੋ ਜਾਏਗਾ। ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ, ਹੜ੍ਹਾਂ ਦੀਆਂ ਤਸਵੀਰਾਂ ਦੇ ਨਾਲ ਤੁਹਾਨੂੰ ਜੋੜ ਕੇ ਰੱਖਿਆ। ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।